ਤੂੰ ਕਿਉਂ ਇੰਨਾ ਹੱਸ ਰਿਹਾ ਹੈ? ਭਾਈ ਕੀਰਤੀਏ ਨੇ ਕਿਹਾ ਕਿ ਗੁਰੂ ਜੀ, ਦੇਖੋ ਨਾ, ਐਡਾ ਵੱਡਾ ਰਿੱਛ ਕਿਸ ਤਰ੍ਹਾਂ ਮਦਾਰੀ ਤੋਂ ਡਰਦਾ ਛਾਲਾਂ ਮਾਰ ਰਿਹਾ ਹੈ। ਗੁਰੂ ਸਾਹਿਬ ਨੇ ਫਰਮਾਇਆ, ਇਹ ਤੇਰਾ ਹੀ ਪਿਓ ਹੈ। ਇਹ ਸੁਣ ਭਾਈ ਕੀਰਤੀਆ ਗੰਭੀਰ ਹੋ ਗਿਆ ਅਤੇ ਕਿਹਾ ਕਿ ਗੁਰੂ ਜੀ, ਮੇਰਾ ਪਿਤਾ ਤਾਂ ਨੌਵੇਂ ਪਾਤਸ਼ਾਹ ਦਾ ਚੌਰ ਬਰਦਾਰ ਸੀ, ਸੇਵਕ ਸੀ, ਸਾਰੀ ਉਮਰ ਗੁਰੂ ਦੇ ਹਜ਼ੂਰ ਸੇਵਾ ਕੀਤੀ। ਜੇ ਉਸ ਨੂੰ ਰਿੱਛ ਦੀ ਜੂਨੀ ਮਿਲਣੀ ਹੈ ਤਾਂ ਮੈਂ ਤਾਂ ਫਿਰ ਅਗਲੇ ਜਨਮ ਵਿੱਚ ਬਾਂਦਰ ਬਣਾਂਗਾ। ਇਹ ਸੁਣ ਗੁਰੂ ਸਾਹਿਬ ਨੇ ਫਰਮਾਇਆ ਕਿ ਭਾਈ ਕੀਰਤੀਆ, ਗੱਲ ਤੂੰ ਠੀਕ ਕਰਦਾ ਹੈ। ਸੇਵਾ ਤੇਰੇ ਬਾਪ ਨੇ ਜ਼ਰੂਰ ਕੀਤੀ ਸੀ, ਪਰ ਨਾਲ ਇੱਕ ਗਲਤੀ ਵੀ ਕਰ ਬੈਠਾ ਸੀ, ਜਿਸ ਕਾਰਨ ਉਸ ਨੂੰ ਰਿੱਛ ਦੀ ਜੂਨੀ ਵਿੱਚ ਆਉਣਾ ਪਿਆ। ਸਾਰੀ ਸੰਗਤ ਦੀ ਉਤਸੁਕਤਾ ਅਤੇ ਮਨਾਂ ਵਿੱਚ ਪਏ ਸ਼ੰਕੇ ਦੇਖ ਗੁਰੂ ਸਾਹਿਬ ਨੇ ਸਾਰੀ ਗੱਲ ਦੱਸਣੀ ਸ਼ੁਰੂ ਕਰ ਦਿੱਤੀ। ਭਾਈ ਕੀਰਤੀਆ।